ਪਿਆਰੇ ਸਾਥੀਓ, ਅੱਜ ਮੈਂ ਤੁਹਾਡੇ ਨਾਲ ਦਿਲ ਦੀ ਗੱਲ ਸਾਂਝੀ ਕਰਨੀ ਚਾਹੁੰਦੀ ਹਾਂ। ਕਈ ਵਾਰੀ ਸਾਡੀ ਜ਼ਿੰਦਗੀ ਵਿੱਚ ਅਜਿਹੇ ਪਲ ਆ ਜਾਂਦੇ ਨੇ ਜਦੋਂ ਸਭ ਕੁਝ ਖਤਮ ਹੋਇਆ ਜਿਹਾ ਲੱਗਦਾ ਹੈ। ਮਿਹਨਤ ਕਰਦੇ ਹਾਂ, ਦੁਆ ਕਰਦੇ ਹਾਂ, ਪਰ ਨਤੀਜਾ ਫਿਰ ਵੀ ਸਾਡੇ ਹੱਕ ਵਿੱਚ ਨਹੀਂ ਆਉਂਦਾ। ਉਸ ਸਮੇਂ ਮਨ ਪੁੱਛਦਾ ਹੈ, "ਵਾਹਿਗੁਰੂ, ਮੇਰੇ ਨਾਲ ਹੀ ਇਹ ਸਭ ਕਿਉਂ?" ਸਾਥੀਓ, ਮੁਸ਼ਕਿਲ ਸਮਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦਾ ਹੈ। ਕੋਈ ਵੀ ਇਸ ਤੋਂ ਬਚ ਨਹੀਂ ਸਕਦਾ। ਕਿਸੇ ਦੀ ਨੌਕਰੀ ਚਲੇ ਜਾਂਦੀ ਹੈ, ਕਿਸੇ ਦਾ ਕਾਰੋਬਾਰ ਨਹੀਂ ਚੱਲਦਾ, ਕਿਸੇ ਦੇ ਰਿਸ਼ਤੇ ਟੁੱਟ ਜਾਂਦੇ ਹਨ, ਕਿਸੇ ਦਾ ਮਨ ਹਰ ਵੇਲੇ ਭਾਰਿਆ ਰਹਿੰਦਾ ਹੈ। ਪਰ ਯਾਦ ਰੱਖੋ, ਇਹ ਸਮਾਂ ਤੁਹਾਨੂੰ ਤੋੜਨ ਨਹੀਂ, ਤੁਹਾਨੂੰ ਬਣਾਉਣ ਆਉਂਦਾ ਹੈ। ਜਿਸ ਲੋਹੇ ਨੂੰ ਅੱਗ ਵਿੱਚ ਪਾਇਆ ਜਾਂਦਾ ਹੈ, ਉਹੀ ਮਜ਼ਬੂਤ ਬਣਦਾ ਹੈ। ਵਾਹਿਗੁਰੂ ਦੀ ਰਜ਼ਾ। ਵਾਹਿਗੁਰੂ ਜੋ ਕਰਦਾ ਹੈ, ਉਸ ਦੇ ਪਿੱਛੇ ਕੋਈ ਵੱਡੀ ਵਜ੍ਹਾ ਹੁੰਦੀ ਹੈ। ਅਸੀਂ ਅੱਜ ਨਹੀਂ ਸਮਝ ਸਕਦੇ, ਪਰ ਕੱਲ੍ਹ ਜ਼ਰੂਰ ਸਮਝ ਆ ਜਾਂਦਾ ਹੈ ਕਿ ਜੋ ਹੋਇਆ, ਚੰਗਾ ਹੀ ਹੋਇਆ। ਕਈ ਵਾਰੀ ਵਾਹਿਗੁਰੂ ਸਾਡੀਆਂ ਖਾਹਿਸ਼ਾਂ ਪੂਰੀਆਂ ਨਹੀਂ ਕਰਦਾ, ਕਿਉਂਕਿ ਉਹ ਸਾਨੂੰ ਉਸ ਤੋਂ ਵੀ ਵਧੀਆ ਕੁਝ ਦੇਣਾ ਚਾਹੁੰਦਾ ਹੈ। ਸਾਨੂੰ ਜੋ ਦਿਖਦਾ ਹੈ, ਉਹ ਸਿਰਫ ਅੱਜ ਹੁੰਦਾ ਹੈ, ਪਰ ਵਾਹਿਗੁਰੂ ਨੂੰ ਤੁਹਾਡਾ ਭਵਿੱਖ ਵੀ ਦਿਖਦਾ ਹੈ। ਨਾਮ ਦੀ ਤਾਕਤ। ਜਦੋਂ ਮਨ ਬਹੁਤ ਭਾਰਾ ਹੋਵੇ, ਜਦੋਂ ਕਿਸੇ ਨਾਲ ਗੱਲ ਕਰਨ ਦਾ ਵੀ ਮਨ ਨਾ ਕਰੇ, ਉਸ ਵੇਲੇ ਸਿਰਫ ਇੱਕ ਕੰਮ ਕਰੋ, ਵਾਹਿਗੁਰੂ, ਵਾਹਿਗੁਰੂ। ਇਹ ਨਾਮ ਕੋਈ ਆਮ ਸ਼ਬਦ ਨਹੀਂ, ਇਹ ਦਿਲ ਦਾ ਸਹਾਰਾ ਹੈ। ਨਾਮ ਜਪਣ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਸੋਚ ਸਾਫ਼ ਹੁੰਦੀ ਹੈ ਅਤੇ ਹੌਸਲਾ ਵਾਪਸ ਆਉਂਦਾ ਹੈ। ਜਿੱਥੇ ਮਨੁੱਖ ਦੀ ਸੋਚ ਮੁੱਕ ਜਾਂਦੀ ਹੈ, ਉੱਥੇ ਵਾਹਿਗੁਰੂ ਦੀ ਮਿਹਰ ਸ਼ੁਰੂ ਹੁੰਦੀ ਹੈ।